ਸੁਖਬੀਰ ਬਾਦਲ ਤੇ ਮੱਕੜ ਵਿਚਕਾਰ ਹੋਈ ਬੰਦ ਕਮਰਾ ਮੀਟਿੰਗ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir Singh Badal ਵੱਲੋਂ ਅੱਜ Ludhiana ਵਿਖੇ ਐਸਜੀਪੀਸੀ ਦੇ ਸਾਬਕਾ ਪ੍ਰਧਾਨ Avtar Singh Makkar ਨਾਲ ਬੰਦ ਕਮਰੇ ਵਿੱਚ ਮੀਟਿੰਗ ਕੀਤੀ ਗਈ, ਜਿਸ ਤੋਂ ਬਾਅਦ ਮੱਕੜ ਦੇ ਸੁਰ ਨਰਮ ਪੈ ਗਏ ਹਨ। ਮੀਟਿੰਗ ਤੋਂ ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ Avtar Singh Makkar ਨੇ ਕਿਹਾ ਕਿ ਉਹਨਾਂ ਦਾ ਕਿਸੇ ਨਾਲ ਕੋਈ ਮਨਮੁਟਾਵ ਨਹੀਂ ਹੈ ਤੇ ਉਹ ਗੈਰ ਸਿਆਸੀ ਵਿਅਕਤੀ ਹਨ।
ਨਾ ਪਾਰਟੀ ਨਾਲ ਸੀ, ਨਾ ਲੀਡਰਸ਼ਿਪ ਨਾਲ ਸੀ।
ਬੇਅਦਬੀ ਕਾਂਡ ਨੂੰ ਲੈ ਕੇ ਤੁਸੀਂ ਨਾਰਾਜ਼ਗੀ ਜਤਾਈ ਸੀ।
ਕਿਵੇਂ?
ਬੇਅਦਬੀ ਕਾਂਡ ਨੂੰ ਲੈ ਕੇ ਨਾਰਾਜ਼ਗੀ ਜਤਾਈ ਸੀ।
ਉਹ ਤਾਂ ਹੁੰਦਾ ਹੀ ਹੈ, ਔਰ ਮੈਂ ਉਹਦੇ ਉਹ ਸਾਰੀ ਗੱਲ ਸਾਡੀ ਹੋਈ ਹੈ, ਸਮਝ ਗਏ ਕਿ ਨਹੀਂ? ਤੇ ਕਹਿੰਦੇ ਆ ਵੀ ਹਾਂ, ਰੁੱਖ ਬਦਲਣਾ ਚਾਹੀਦਾ। ਮੈਂ ਤਾਂ ਕਦੀ ਨਹੀਂ ਕਿਹਾ ਵੀ ਮੈਂ ਪਾਰਟੀ ਛੱਡ ਦੇਣੀ ਆ। ਮੇਰੀ ਜਿੰਨੀਆਂ ਸਟੇਟਮੈਂਟਾਂ ਲੱਗੀਆਂ ਸਾਰੀਆਂ ਵਿੱਚ ਹੈਗਾ ਵੀ ਮੈਂ ਪੰਥਕ ਪਿਤਾ ਪੁਰਖੀ ਪੰਥਕ ਸੀ, ਪੰਥਕ ਹੈਗਾ, ਪੰਥਕ ਰਹੂੰਗਾ, ਆਖਰੀ ਸਾਹ ਵੀ ਪੰਥਕ ਬਤੌਰ ਪੰਥ ਹੀ ਲਊਂਗਾ। ਬਾਕੀ ਜੇ ਕੋਈ ਗਿਲੇ ਸ਼ਿਕਵੇ ਹੁੰਦੇ ਆ, ਕਿਸੇ 'ਚ ਮਨ ਮੁਟਾਵ ਹੁੰਦਾ, ਤਾਂ ਉਹਨਾਂ ਨੂੰ ਦੂਰ ਕਰਨਾ
ਬੇਅਦਬੀ ਕਾਂਡ ਨੂੰ ਲੈ ਕੇ ਕੀ ਗੱਲਬਾਤ ਹੋਈ ਹੈ ਜੀ ਸੁਖਬੀਰ ਬਾਦਲ ਨਾਲ?
ਠੀਕ ਹੋਈ ਹੈ, ਬਸ ਪੋਜ਼ਿਟਿਵ ਹੋਈ ਹੈ।
ਇਹ ਵੀ ਕਿਹਾ ਜਾ ਰਿਹਾ ਜੀ ਦੁਬਾਰਾ ਪ੍ਰਧਾਨਗੀ ਤੇ ਤੁਹਾਨੂੰ ਫਿਰ ਲਿਆਇਆ ਜਾਵੇ।
ਤੁਹਾਨੂੰ ਪ੍ਰਧਾਨਗੀ ਮਿਲ ਗਈ ਹੈ, ਮਿਲ ਮਿਲ ਗਈ ਹੈ ਜੀ, ਮਿਲ ਗਈ ਹੈ, ਅਨਾਉਂਸ ਹੋ ਚੁੱਕੀ ਹੈ ਅੰਦਰ ਖਾਤੇ।
ਦੇਖੋ, ਇੱਕ ਗੱਲ ਦੱਸੋ ਮੈਨੂੰ, ਮੈਂ ਗਿਆਰਾਂ ਸਾਲ ਪ੍ਰਧਾਨ ਰਿਹਾ, ਨਹੀਂ ਤੇ ਜੇ ਮੈਂ ਅੱਜ ਉਹਨਾਂ ਨੂੰ ਫੇਰ ਕਹਿ ਦੇ ਜੀ ਮੈਨੂੰ ਤਾਂ ਪ੍ਰਧਾਨ ਬਣਾ ਦੇ, ਫਿਰ ਮੇਰਾ ਮੇਰੇ ਮੇਰਾ ਮੇਰੀ ਕੀ ਉਮੀਦ ਰਹੇਗੀ?
ਅੰਦਰ
ਤੁਸੀਂ
ਤੁਹਾਨੂੰ ਕਿਉਂ ਹੋਣਾ, ਮੈਨੂੰ ਨਹੀਂ ਕਿਹਾ। ਮੈਂ ਉਹਨਾਂ ਨੂੰ ਕਿਹਾ ਮੈਨੂੰ ਕੁਝ ਨਹੀਂ ਚਾਹੀਦਾ।
ਇੱਕ ਜੀ ਗਰੇਵਾਲ ਸਾਹਿਬ ਨਾਲ
ਮੱਕੜ ਸਾਹਿਬ, ਸੱਤ ਤਰੀਕ
ਪੰਥਕਾਂ 'ਚ ਜਾਊਂਗਾ ਤਾਂ ਪੰਥ ਪੰਥਕ ਰੈਲੀ ਤੇ ਹੀ ਜਾਊਂਗਾ, ਪੰਥਕ ਰੈਲੀ
ਇਹ ਪੰਥਕ ਰੈਲੀ ਦਾ ਬਰ-
ਜਿਵੇਂ ਗੱਲ ਕਰੀਏ ਮਹੇਸ਼ਿੰਦਰ ਗਰੇਵਾਲ ਜੀ ਨਾਲ ਤੁਹਾਡੀ ਨਾਰਾਜ਼ਗੀ ਸੀ, ਉਹ ਵੀ ਅੱਜ ਜੱਫੀ ਪਵਾ ਕੇ ਉਹਨਾਂ ਨੇ ਦੂਰ ਕਰਾਤੀ ਆ, ਇਹ ਤੇ ਤੁਹਾਡਾ ਕੀ ਕਹਿਣਾ?
ਉਹ ਆਪੇ ਕਰ ਲਈ ਅਸੀਂ ਯਾਰ। ਉਹ ਮੇਰੀ ਗੱਲ ਨੂੰ ਸੁਣੋ, ਜਿਹੜਾ ਕੋਈ ਗੁੱਸਾ ਗਿਲਾ ਰੋਸ ਜਿਹਾ ਹੁੰਦਾ ਨਾ, ਉਹਨੂੰ ਦੂਰ ਕਰਨਾ ਚਾਹੀਦਾ, ਸਮਝ ਗਿਆ ਨਾ? ਔਰ ਉਹ ਦੇਖੋ, ਮੈਂ ਇਹ ਸਮਝਦਾ ਕਿ ਉਹ ਉਹ ਰੈਲੀ ਕਰ ਰਹੇ ਹੈ, ਪਰ ਇਹ ਆ ਵੀ ਉਹਨਾਂ ਨੂੰ ਹਾਲਾਤ ਵੇਖਣੇ ਚਾਹੀਦੇ ਆ, ਕਿਉਂਕਿ ਜੇ ਮਕਸਦ ਤੇ ਸਜ਼ਾਵਾਂ ਦਿਵਾਉਣ ਤੋਂ ਹੈ, ਤੇ ਸਜ਼ਾਵਾਂ ਸਾਰੇ ਕਹਿੰਦੇ ਨੇ ਵੀ ਦੇਣੀਆਂ ਚਾਹੀਦੀਆਂ ਨੇ, ਮੈਂ ਵੀ ਕਹਿੰਦਾ ਦੇਣੀ ਚਾਹੀਦੀਆਂ ਨੇ, ਅਕਾਲੀ ਦਲ ਵੀ ਕਹਿੰਦਾ ਵੀ ਸਜ਼ਾਵਾਂ ਦੇਣੀਆਂ ਚਾਹੀਦੀਆਂ ਨੇ, ਸਾਰੀ ਲੀਡਰਸ਼ਿਪ ਕਹਿੰਦੀ ਵੀ ਸਜ਼ਾਵਾਂ ਦੇਣੀਆਂ ਚਾਹੀਦੀਆਂ ਨੇ, ਫਿਰ ਵੇਟ ਕਰ ਲੈ। ਬਾਕੀ ਹੁੰਦਾ ਨਾ ਵੀ ਦੇਖੋ, ਹਰ ਬੰਦਾ ਆਪਣੇ ਆਪਣੀ ਸੋਚ ਲੈ ਕੇ ਫੈਸਲੇ ਕਰਦਾ ਤਾਂ ਕਿ ਹਰ ਇੱਕ ਦਾ ਕੰਮ ਬਣੇ। ਢੀਂਡਸਾ ਸਾਹਿਬ ਬਹੁਤ ਸੀਨੀਅਰ ਮੋਸਟ ਆਗੂ ਨੇ, ਰਾਦਰ ਮੈਂ ਕਹਿ ਸਕਦਾ ਕਿ ਮੈਨੂੰ ਰਾਜਨੀਤੀ ਦੇ ਵਿੱਚ ਇੱਕ ਐਸਾ ਸਮਾਂ ਆਇਆ ਸੀ ਖੜਾ ਕਰਨ ਵਾਲੇ ਢੀਂਡਸਾ ਸਾਹਿਬ ਸੀ।
ਮੱਕੜ ਸਾਹਿਬ, ਸ਼ੇਰ ਸਿੰਘ।
ਨਿਹਾਇਤ ਸ਼ਰੀਫ ਨੇ, ਨਿਹਾਇਤ ਸ਼ਰੀਫ ਨੇ, ਚੰਗੇ ਨੇ, ਸਿਆਣੇ ਨੇ, ਕਮਿਟਡ ਨੇ, ਬਾਦਲ ਸਾਹਿਬ ਦੇ ਬਹੁਤ ਨੇੜੇ ਨੇ, ਸੁਖਬੀਰ ਨੂੰ ਵੀ ਪਿਆਰ ਕਰਦੇ ਨੇ, ਬਾਦਲ ਸਾਹਿਬ ਸੁਖਬੀਰ ਬਾਦਲ ਜੀ ਨੂੰ। ਤੇ ਕਹਿੰਦੇ ਆ ਵੀ ਚਲੋ ਕੋਈ ਗੁੱਸਾ ਮਨ ਵਿੱਚ ਹੁੰਦਾ ਹੈ ਉਹ, ਤੇ ਫਿਰ ਉਹ ਕਹਿੰਦੇ ਮੇਰੀ ਸਿਹਤ ਵੀ ਠੀਕ ਨਹੀਂ, ਮੈਨੂੰ ਵੀ ਪਤਾ ਵੀ ਉਹਨਾਂ ਨੇ ਆਪਰੇਸ਼ਨ ਕਿੰਨੇ ਕਰਾਏ ਨੇ, ਮੈਨੂੰ ਸਭ ਪਤਾ। ਬਾਈਪਾਸ ਉਹਨਾਂ ਨੇ ਕਰਾਈ ਹੈ, ਗੋਡਿਆਂ ਦੀ ਉਹਨੇ ਕਰਾਈ ਹੈ।
ਇਸ ਮੌਕੇ ਸੁਖਬੀਰ ਸਿੰਘ ਬਾਦਲ ਨੇ ਨਵਜੋਤ ਕੌਰ ਸਿੱਧੂ ਵੱਲੋਂ ਕਾਂਗਰਸ ਸਰਕਾਰ ਦੀ ਨਿਖੇਧੀ ਕਰਨ ਤੇ ਬੋਲਦਿਆਂ ਕਿਹਾ ਕਿ ਨਵਜੋਤ ਕੌਰ ਸਿੱਧੂ ਵੱਲੋਂ ਪੰਜਾਬ ਸਰਕਾਰ ਨੂੰ ਚਾਰ ਨਹੀਂ ਬਲਕਿ ਡੇਢ ਨੰਬਰ ਦੇਣਾ ਚਾਹੀਦਾ ਸੀ।
ਮੈਂ ਵੀ ਸਟਰੋਂਗਲੀ ਕੰਡੈਮ it. ਇੱਕ ਪਾਸੇ ਤਾਂ ਕਹਿੰਦੇ ਅਸੀਂ ਨਸ਼ਾ ਖਤਮ ਅ, ਕਰਨ ਤੇ ਲੱਗੇ ਆਂ, ਦੂਜੇ ਪਾਸੇ ਤੁਸੀਂ ਨਸ਼ਾ ਉਗਾਉਣ ਤੇ ਲੱਗੇ ਹੋ। ਆਹ ਸਭ ਤੋਂ ਡਬਲ ਸਟੈਂਡਰਡ ਹੈ ਇਹਨਾਂ ਦਾ। ਪੰਜਾਬ ਦੇ ਨਾਲੇ ਕਹਿੰਦੇ ਨੌਜਵਾਨ ਨਸ਼ੇੜੀ ਹੋ ਰਹੇ ਹੈ। ਇੱਕ ਪਾਸੇ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਦੇ ਸਹੁੰ ਖਾਧੀ ਕਿ ਅਸੀਂ ਨਸ਼ਾ ਬੰਦ ਕਰਾਂਗੇ, ਤੇ ਹੁਣ ਮੈਂ ਹੈਰਾਨ ਹੈ, ਹੁਣ ਕਹਿੰਦੇ ਅਸੀਂ ਉਨ- ਨਸ਼ਾ ਹੋਰ ਉਗਾਵਾਂਗੇ ਇੱਥੇ। ਇਹ ਤੋਂ ਮਾੜੀ ਸੋਚ ਕੀ ਹੋ ਸਕਦੀ? ਗੱਲ ਸਮਝੇ ਨਹੀਂ। ਨਵਜੋਤ ਕੌਰ ਸਿੱਧੂ ਨੇ ਸੱਚ ਕਿਹਾ ਪਹਿਲੀ ਵਾਰ, ਪਰ ਨੰਬਰ ਹਲੇ ਵੀ ਚਾਰ ਨਹੀਂ ਦੇਣੇ ਸੀ, ਮਤਲਬ ਇੱਕ ਡੇਢ ਤੇ ਤਾਂ ਸ਼- ਗੱਲ ਸਹੀ ਸੀ, ਚਾਰ ਵੀ ਬਹੁਤ ਜ਼ਿਆਦਾ ਹੈ। ਤੁਸੀਂ, ਮੈਂ ਕਹਿੰਦਾ ਤੁਹਾਨੂੰ ਸਵਾਲ ਪੁੱਛਦਾ ਸਾਰਾ ਮੀਡੀਆ ਨੂੰ, ਮੈਨੂੰ ਦੱਸ ਦਿਓ ਕੋਈ ਕੰਮ ਹੋਇਆ ਪ- ਡੇਢ ਸਾਲ ਤੋਂ? ਕਿਤੇ ਇੱਕ ਇੱਟ ਵੀ ਲੱਗੀ ਹੈ? ਡਿਮਾਂਡ ਜ਼ਰੂਰ ਮੰਨਣੀ ਚਾਹੀਦੀ ਹੈ। ਕਿਸਾਨ ਆਪਣੇ ਦੇਸ਼ ਦਾ ਅੰਨਦਾਤਾ ਹੈ, ਉਹ ਉਹਦੀ ਜਿਹੜੀ ਮੰਗ ਹੈ ਜਾਇਜ਼ ਹੈ, it should be accepted.